ਬਾਈ ਜੀ, ਮੈਂ ਮਾਸਟਰ ਨਿਰਭੈ ਸਿੰਘ ਨੰਗਲਾ। ਜੋ ਨੰਗਲੇ ਦੇ ਵਿੱਚ ਇਹ ਚਿੱਤੇ ਬਾਰੇ ਜਾਂ ਤੇਂਦੂਏ ਬਾਰੇ ਗੱਲਬਾਤ ਚੱਲ ਰਹੀ ਹੈ, ਉਹਦੇ ਸੰਬੰਧ ਵਿੱਚ ਮੈਂ ਗੱਲ ਕਰਨੀ ਚਾਹੁੰਦਾ ਹਾਂ ਕਿ ਮੈਂ ਅੱਜ 5 ਤਰੀਕ ਸ਼ਾਮ 6 ਵੱਜ ਕੇ 12-13 ਕੁ ਮਿੰਟਾਂ 'ਤੇ ਮੈਂ ਪੇਰੋਂ ਵਾਲੀ ਜਿਹੜੀ ਕੱਸੀ ਆਪਣੀ, ਉਹਦੇ ਕੱਸੀ ਦੇ ਬਿਲਕੁਲ ਪੁਲ ਦੇ ਨਜ਼ਦੀਕ ਗਿਆ ਤਾਂ ਪੁਲ ਦੇ ਪਿੰਡ ਵਾਲੇ ਪਾਸੇ ਸੱਜੇ ਹੱਥ ਜਿਹੜੀ ਰੋਹੀ ਸਿੰਘ ਦੀ ਉਹ ਸਰ੍ਹੋਂ ਬੀਜੀ ਹੋਈ ਹੈ, ਸੌਰੀ ਬਰਸੀਮ ਬੀਜੀ ਹੋਈ ਹੈ, ਉਹਦੇ ਵਿੱਚ ਮੈਂ ਇੱਕ ਕੜਿੱਕ ਕੜਿੱਕ ਹੁੰਦੀ ਦੇਖੀ। ਤਾਂ ਜਦੋਂ ਮੈਂ ਦੇਖਿਆ ਤਾਂ ਜਿਹੜਾ ਜਾਨਵਰ ਉਹ ਇੱਕ ਲੇਲਾ ਪਿਆ ਸੀ ਉੱਥੇ, ਲੇਲੇ ਨੂੰ ਜਾਨਵਰ ਖਾ ਰਿਹਾ ਸੀ ਅਤੇ ਉਹਦੀ ਜਾਨਵਰ ਦੀ ਪੂਛ ਮੇਰੇ ਵੱਲ ਸੀ, ਬਿਲਕੁਲ ਉਹ ਚਿੱਤੇ ਵਰਗਾ ਲੱਗਿਆ ਮੈਨੂੰ। ਪਰ ਮੈਂ ਹੌਲੀ ਹੌਲੀ ਸਹਿਕਦਾ ਸਹਿਕਦਾ ਪੁੱਠਾ ਆਇਆ ਤਾਂ ਮੈਂ ਉੱਥੇ ਪਰਮਜੀਤ ਸਿੰਘ ਨੂੰ, ਰੋਹੀ ਕੇ ਨੂੰ, ਉਹਨੂੰ ਬੋਲ ਮਾਰਿਆ, ਉਹ ਮੇਰੇ ਨਾਲ ਗਿਆ ਬੈਟਰੀ ਲੈ ਕੇ। ਫਿਰ ਅਸੀਂ ਖੜਕ ਸਿੰਘ ਦੇ ਪਰਿਵਾਰ ਨੂੰ, ਉਹਨਾਂ ਦੇ ਬਾਦਲ ਨੂੰ ਉਠਾਇਆ, ਉੱਧਰੋਂ ਗੋਰੀ ਨੂੰ ਉਠਾਇਆ। ਪਰ ਅਸੀਂ ਜਦੋਂ ਸਾਰਿਆਂ ਨੇ ਜਾ ਕੇ ਦੇਖਿਆ ਤਾਂ ਉਹ ਇੱਕ ਕੁੱਤਾ ਸੀ। ਕੁੱਤਾ ਜ਼ਰੂਰ ਇਸ ਜਾਨਵਰ ਨੂੰ ਖਾ ਰਿਹਾ ਸੀ, ਪਰ ਇਹ ਨਹੀਂ ਪਤਾ ਵੀ ਭਾਈ ਇਹ ਕੁੱਤਾ ਪਿੰਡ ਦਾ ਨੁਕਸਾਨ ਕਰ ਰਿਹਾ ਜਾਂ ਹੋ ਸਕਦਾ ਉਹ ਜਾਨਵਰ ਜਿਹੜਾ ਬਾਹਰੋਂ ਆਇਆ ਉਹ ਲਿਆ ਕੇ ਸੜਕ ਦੇ ਕੋਲੇ ਕਿਤੇ ਡਰ ਡੁਰ ਕੇ ਭੱਜ ਗਿਆ ਹੋਵੇ ਕੋਈ ਮਸ਼ੀਨਰੀ ਆਈ ਤੋਂ, ਅਤੇ ਹੋ ਸਕਦਾ ਉਹ ਤੋਂ ਬਾਅਦ ਭਾਈ ਇਹਨੂੰ ਕੁੱਤੇ ਹੀ ਲਮਕ ਗਏ ਹੋਣ। ਕੁੱਤਾ ਇਕੱਲਾ ਹੀ ਸੀ ਉਹ, ਹੋਰ ਕੁੱਤੇ ਇਹਦੇ ਕੋਲੇ ਆਸੇ-ਪਾਸੇ ਲੱਗੇ ਨਹੀਂ। ਦੋ ਤਿੰਨ ਕੁੱਤੇ ਹੋਰ ਫਿਰਦੇ ਸੀ, ਉਹ ਆਸੇ-ਪਾਸੇ ਰਹੇ ਨੇ, ਇਸ ਜਿਹੜਾ ਖਾ ਰਿਹਾ ਸੀ ਇਹਦੇ ਕੁੱਤੇ ਦੇ ਕੋਲੇ ਨਹੀਂ ਲੱਗੇ ਉਹ ਕੁੱਤੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਇਹਨੂੰ ਅਫਵਾਹ ਨਾ ਸਮਝਣੀ, ਬਾਕੀ ਇਹ ਤੋਂ ਡਰਨਾ ਵੀ ਹੈ ਨਹੀਂ। ਅਸੀਂ ਕੋਲੇ ਗਏ ਹਾਂ, ਕੁੱਤੇ ਨੂੰ ਡੱਕਰਿਆ, ਫੋਟੋ ਖਿੱਚ ਕੇ ਆਇਆ, ਲੇਲਾ ਦਿਸਿਆ। ਹਨੇਰੇ ਦਾ ਟਾਈਮ ਸੀ, ਨਹੀਂ ਅਸੀਂ ਕੁੱਤੇ ਦੀ ਵੀ ਫੋਟੋ ਖਿੱਚ ਕੇ ਪਾ ਦਿੰਦੇ, ਕੁੱਤਾ ਵਾਹਵਾ ਡਬਲ ਹੈ ਉਹ। ਹੋ ਸਕਦਾ ਇਹੀ ਨਾ ਹੋਵੇ ਭਾਈ। ਧੰਨਵਾਦ ਜੀ।
ਇਹ ਨੁਕਸਾਨ ਵੀ ਬਈ ਪਿੰਡ ਨਗਲੇ ਹੋਇਆ ਪੇਰੋਂ ਵਾਲੀ ਸੜਕ ਤੇ। ਬਾਕੀ ਤੁਸੀਂ ਆਡੀਓ ਸੁਣ ਲਈ ਹੋਣੀ ਆ ਵੀ ਇਸ ਬੰਦੇ ਨੇ ਕੀ ਕਿਹਾ ਜਿਸ ਨੇ ਆਪਣੇ ਅੱਖੀਂ ਦੇਖਿਆ ਹਨਾ। ਤਾਂ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਕਿ ਆਪਣਾ ਆਪਣਾ ਬਈ ਧਿਆਨ ਰੱਖੋ 5-7 ਦਿਨ, ਜਿੰਨਾ ਚਿਰ ਇਹ ਜਾਨਵਰ ਫੜਿਆ ਨਹੀਂ ਜਾਂਦਾ। ਧੰਨਵਾਦ ਜੀ।